ਸਤਿ ਸ਼੍ਰੀ ਅਕਾਲ ਦਰਸ਼ਕੋ, ਸਵਾਗਤ ਹੈ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੋਸਤੋ ਜਿਹੜੀ ਤੁਹਾਨੂੰ ਵੀਡੀਓ ਦਿਖਾਉਣ ਲੱਗੇ ਹਾਂ, ਇਹਦੇ ਵਿੱਚ ਚਾਰ ਘੋੜੀਆਂ ਹੈ, ਚਾਰ ਜਾਨਵਰ ਤੁਹਾਨੂੰ ਵਿਖਾਉਣੇ, ਇਕੋ ਘਰੇ ਖੜੇ ਆ। ਤੇ ਬਾਕੀ ਜਿਹੜੀ ਦੋਸਤੋ ਗੱਲ ਹੈਗੀ ਹੈ ਵੀ ਜਿਹੜੇ ਜਾਨਵਰ ਹੈਗੇ ਆ ਉਹ ਥੋੜੇ ਭਾਅ ਦੇ ਜਾਨਵਰ ਆ ਸਾਰੇ, ਜਾਇਜ਼ ਜਿਹੇ ਭਾਅ ਬਾਈ ਉਹਨਾਂ ਨੇ ਕੀਤੇ ਆ। ਭਾਅ ਵੀ ਤੁਹਾਨੂੰ ਅੱਗੇ ਸਾਰਾ ਕੁਝ ਮੁੱਲ ਤੇ ਇਹਦੀ ਡਿਟੇਲ ਵਗੈਰਾ ਹੈਗੀ ਜਿਹੜੀ ਉਹ ਸਾਰੀ ਆਪਾਂ ਤੁਹਾਡੇ ਨਾਲ ਸਾਂਝੀ ਕਰਨੀ ਹੈ ਵੀਡੀਓ ਦੇ ਵਿੱਚ। ਵੀਡੀਓ ਨਾਲ ਐਂਡ ਤੱਕ ਬਣੇ ਰਹੋ। ਜਿਹੜੇ ਵੀਰਾਂ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕਰਿਆ ਦੋਸਤੋ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਲਾਈਕ ਤੇ ਸ਼ੇਅਰ ਜਰੂਰ ਕਰ ਦਿਆ ਕਰੋ। ਸੋ ਆਜੋ ਆਪਾਂ ਗੱਲਬਾਤ ਕਰਦੇ ਹਾਂ ਇਸ ਘੋੜੀ ਬਾਰੇ ਜਿਹੜੀ ਆ ਤੁਸੀਂ ਸਕਰੀਨ ਤੇ ਦੇਖ ਰਹੇ ਆ। ਇਹਦੀ ਉਮਰ ਜਿਹੜੀ ਹੈਗੀ ਆ ਸੱਜਣੋਂ ਬਾਈ ਹੁਣਾਂ ਨੇ 7-8 ਸਾਲ ਇਹਦੀ ਉਮਰ ਘੋੜੀ ਦੀ ਇਸ ਦੀ ਦੱਸੀ ਹੈ। ਮੌਕੇ ਤੇ ਇਹ ਖਾਲੀ ਹੈ। ਵਾਲ ਭੌਰੀਆਂ ਦੀ ਬਾਈ ਹੁਣਾਂ ਨੇ ਦੱਸਿਆ ਵੀ ਸਾਫ਼ ਹੈ। ਬਾਕੀ ਕੰਨਾਂ ਕੁੰਨਾਂ ਦੀ ਸ਼ੌਕੀਨ ਲੱਗਦੀ ਹੈ। ਮੁੱਲ ਇਹਦਾ 60,000 ਹੈ। ਦੂਜੇ ਨੰਬਰ ਤੇ ਆ ਇੱਕ ਹੋਰ ਬਾਈ ਹੁਣਾਂ ਦੇ ਕੋਲੇ ਘੋੜੀ ਹੈ। ਇਹਦੀ ਜਿਹੜੀ ਹਾਈਟ ਬਾਈ ਹੁਣੀ ਕਹਿੰਦੇ ਵੀ 61 ਇੰਚ ਹਾਈਟ ਇਸ ਘੋੜੀ ਦੀ ਤੇ ਅੰਦਰ ਦੀ ਇਹ ਵੀ ਸਾਫ਼ ਹੈ। ਮੌਕੇ ਤੇ ਇਹ ਖਾਲੀ ਹੈ, ਮੇਟ ਨਹੀਂ ਕਰਵਾਈ ਹੋਏਗੀ, ਖਾਲੀ ਘੋੜੀ ਆ ਸੱਜਣੋ। ਹਾਈਟ ਇਹਦੀ ਜਿਹੜੀ 61 ਇੰਚ ਹੈ ਤੇ ਬਾਕੀ ਵੇਲ ਵੂਲ ਚੰਗੀ ਲੱਗਦੀ ਹੈ, ਬਾਡੀ ਸਟਰਕਚਰ ਜਿਹੜਾ ਇਹਦਾ ਵਧੀਆ। ਇਹਦੀ ਉਮਰ ਜਿਹੜੀ 5 ਸਾਲ ਦੱਸੀ ਹੈ ਬਾਈ ਹੁਣਾਂ ਨੇ। ਇਹਦਾ ਜਿਹੜਾ ਮੁੱਲ ਹੈਗਾ 1,10,000 ਰੁਪਈਆ ਕਰਦੇ ਆ। ਇਸ ਘੋੜੀ ਦੇ ਸਿੱਟਾ ਹੈਗਾ, ਬਾਕੀ ਦੂਜੀਆਂ ਭੌਰੀਆਂ ਨਾਲੋਂ ਇਹ ਸਾਫ਼ ਹੈ। ਸੋ ਜੇ ਕੋਈ ਸੱਜਣ ਚਾਹਵਾਨ ਹੋਇਆ ਤਾਂ ਇਸ ਘੋੜੀ ਬਾਰੇ ਵੀ ਤੁਸੀਂ ਗੱਲਬਾਤ ਕਰਨੀ ਹੈ ਤਾਂ ਬਾਈ ਹੁਣਾਂ ਦੇ ਨਾਲ ਗੱਲਬਾਤ ਕਰ ਲਿਓ। ਇਹ ਚੰਬੀ ਘੋੜੀ ਆ ਦੋਸਤੋ, ਵੇਲ ਵੂਲ ਚੰਗੀ ਹੈ ਇਹਦੀ ਤੇ ਹਾਈਟ ਵੀ ਠੀਕ ਹੈ। 61 ਇੰਚ ਹਾਈਟ ਜਿਹੜੀ ਦੱਸੀ ਬਾਈ ਹੁਣਾਂ ਨੇ, ਚੰਗੀ ਹਾਈਟ, ਐਵਰੇਜ ਹਾਈਟ ਜਿਹੜੀ ਇਹਦੀ ਹੈਗੀ ਹੈ। ਬਾਕੀ ਮੂੰਹ ਮੱਥੇ ਦੀ ਸ਼ੌਕੀਨ ਹੈ ਤੇ ਗਰਦਨ ਗੁਰਦਨ ਦੀ ਕੁਆਲਿਟੀ ਵੀ ਚੰਗੀ ਹੈ ਸੱਜਣੋ। ਸੋ ਜੇ ਕੋਈ ਸੱਜਣ ਥੋੜੇ ਪੈਸੇ ਲਾ ਕੇ ਤੇ ਚੰਗੀ ਘੋੜੀ ਖਰੀਦਣੀ ਚਾਹੁੰਦਾ ਤਾਂ ਫਿਰ ਬਾਈ ਹੁਣਾਂ ਦੇ ਨਾਲ ਤੁਸੀਂ ਗੱਲਬਾਤ ਕਰ ਸਕਦੇ ਆ। ਘੋੜੀ ਠੀਕ ਹੈ। ਬਾਕੀ ਬਾਈ ਹੁਣਾਂ ਨੇ ਕਿਹਾ ਵੀ ਅੰਦਰ ਦੀ ਸਾਫ਼ ਹੈ, ਉਹਦੀ ਗਾਰੰਟੀ ਹੋਊਗੀ ਸਾਡੀ ਤੇ ਇਸ ਟਾਈਮ ਤੇ ਖਾਲੀ ਹੈ। ਸੋ ਤੀਜੇ ਨੰਬਰ ਤੇ ਇੱਕ ਬਾਈ ਹੁਣਾਂ ਦੇ ਕੋਲੇ ਹੋਰ ਆਹ ਘੋੜੀ ਹੈ ਸੱਜਣੋ। ਇਹਦੀ ਜਿਹੜੀ ਉਮਰ ਇਹਦੀ ਵੀ 5, 5.5 ਸਾਲ ਦੱਸੀ ਹੈ। ਇਹਦੀ ਹਾਈਟ ਹੈ ਜਿਹੜੀ 59 ਇੰਚ ਦੱਸੀ ਗਈ ਹੈ। ਇਹ ਮੱਥਿਓਂ ਦੋਗੜ ਹੈ, ਬਾਕੀ ਭੌਰੀਆਂ ਵੱਲੋਂ ਸਾਫ਼ ਹੈ ਤੇ ਹਾਈਟ ਇਹਦੀ 59 ਇੰਚ ਹੈ। ਉਮਰ ਹੈ ਜਿਹੜੀ ਇਹਦੀ 5.5 ਸਾਲ ਲਗਭਗ। ਬਾਕੀ ਸੱਜਣੋਂ ਮੌਕੇ ਤੇ ਇਹ ਵੀ ਖਾਲੀ ਹੈ, ਅੰਦਰ ਦੀ ਇਹ ਵੀ ਸਾਫ਼ ਹੈ। ਬਾਈ ਕਹਿੰਦੇ ਵੀ ਗਾਰੰਟੀ ਹੋਊਗੀ, ਅੰਦਰ ਦੀ ਸਾਫ਼ ਹੈ। ਸਵਾਰੀ ਸੂਰੀ ਦੀ ਪਾਸ ਹੈ ਇਹ, ਚਾਲ ਵਗੈਰਾ ਵੀ ਚੱਲਦੀ ਹੈ ਤੇ ਸਵਾਰੀ ਵੀ ਕਰਵਾਉਂਦੀ ਹੈ। ਬਾਕੀ ਜਾਨਵਰ ਸਾਰੇ ਬਾਈ ਕਹਿੰਦਾ ਵੀ ਸਾਊ ਸੀਲ ਹੈ। ਦੂਸਰੇ ਜਾਨਵਰ ਵੀ ਜਿਹੜੇ ਹੈਗੇ ਆ ਉਹ ਵੀ ਸਾਊ ਸੀਲ ਹੈ, ਘੋੜੀਆਂ ਸਾਰੀਆਂ ਹੀ, ਤੇ ਸਵਾਰੀ ਵੀ ਕਰਵਾਉਂਦੀਆਂ ਦੂਸਰੀਆਂ ਘੋੜੀਆਂ ਜਿਹੜੀਆਂ ਪਹਿਲਾਂ ਆਪਾਂ ਤੁਹਾਨੂੰ ਦਿਖਾਈਆਂ। ਸਵਾਰੀ ਪੱਖੋਂ ਸਾਰੇ ਜਾਨਵਰ ਹੀ ਚੰਗੇ ਆ। ਸੋ ਇਹਦਾ ਜਿਹੜਾ ਮੁੱਲ ਹੈਗਾ ਲੱਖ ਰੁਪਈਆ ਕਰਦੇ ਆ ਬਾਈ ਹੁਣੀ। 59 ਇੰਚ ਹਾਈਟ ਹੈ, 5 ਸਾਲ ਉਮਰ ਹੈ ਤੇ ਲੱਖ ਰੁਪਈਆ ਮੁੱਲ ਕਰਦੇ ਆ। ਚੌਥੇ ਨੰਬਰ ਤੇ ਆ ਇੱਕ ਵਛੇਰੀ ਹੈ ਦੋਸਤੋ। ਇਹ ਸ਼ਿਵਰਾਜ ਘੋੜੇ ਦੀ ਪੋਤੀ ਹੈ। ਬਾਈ ਹੁਣਾਂ ਨੇ ਦੱਸਿਆ ਵੀ ਗੁਜਰਾਤ 'ਚ ਘੋੜਾ ਹੈ, ਉਹਦੀ ਇਹ ਬੱਚੀ ਹੈ। ਇਹਦੇ ਮੱਥੇ ਪਟਾ ਹੈ ਤੇ ਇੱਕ ਪੈਰ ਇਹਦਾ ਚਿੱਟਾ ਹੈਗਾ। ਤੇ ਬਾਕੀ ਸੱਜਣੋ ਕੋਲ ਵਛੇਰੀ ਹੈ, ਇਹ 22 ਮਹੀਨਿਆਂ ਦੀ ਇਹਦੀ ਉਮਰ ਹੈ ਇਸ ਵਛੇਰੀ ਦੀ। ਇਹਦੀ ਜਿਹੜੀ ਹਾਈਟ ਹੈ ਉਹ 58 ਇੰਚ ਦੱਸੀ ਹੈ ਬਾਈ ਹੁਣਾਂ ਨੇ। 22-23 ਮਹੀਨੇ ਉਮਰ ਹੈ, 58 ਇੰਚ ਹਾਈਟ ਹੈ। ਤੇ ਇਹਦਾ ਜਿਹੜਾ ਮੁੱਲ ਹੈਗਾ 1,05,000 ਰੁਪਈਆ ਕਰਦੇ ਬਾਈ ਹੁਣੀ। ਬਾਕੀ ਮੌਕੇ ਤੇ ਮਾਣ ਤਾਣ ਜਿਹੜਾ ਉਹ ਹੋ ਜਾਊਗਾ। ਵਛੇਰੀ ਚੰਗੀ ਹੈ, ਸੋਹਣੀ ਹੈ, ਅੱਗੇ ਚੰਗੀ ਘੋੜੀ ਬਣ ਸਕਦੀ ਹੈ। ਬਾਕੀ ਜਿਹੜੀ ਮਾਰਕਿੰਗ ਹੈਗੀ ਆ ਉਹ ਵੀ ਵਧੀਆ ਦੋਸਤੋ। ਤੇ ਮੁੱਲ ਇਹਦਾ ਜਿਹੜਾ ਹੈਗਾ 1,05,000 ਰੁਪਈਆ, ਉਮਰ ਇਹਦੀ 22-23 ਮਹੀਨੇ ਲਗਭਗ ਤੇ ਹਾਈਟ ਜਿਹੜੀ ਇਹਦੀ ਹੈਗੀ ਆ ਉਹ 58 ਇੰਚ ਦੱਸੀ ਆ ਵੀਰਾਂ ਨੇ। ਸੋ ਚਾਰ ਜਾਨਵਰ ਆ ਦੋਸਤੋ। ਏਰੀਆ ਜਿਹੜਾ ਬਾਈ ਹੁਣਾਂ ਦਾ ਹੈਗਾ ਰਾਜਸਥਾਨ ਦੇ ਵਿੱਚ, ਸ਼੍ਰੀ ਗੰਗਾ ਨਗਰ ਦੇ ਨੇੜੇ ਜੇ ਪਿੰਡ ਹੈ। ਨੰਬਰ ਵੀਰ ਦਾ ਚੱਲਦਾ ਸਕਰੀਨ ਤੇ। ਜਾਣਕਾਰੀ ਜਿੰਨੀ ਕੁ ਉਹਨਾਂ ਨੇ ਮੈਨੂੰ ਦੱਸੀ ਸੀ ਉਨੀ ਮੈਂ ਤੁਹਾਨੂੰ ਦੱਸਤੀ, ਤੁਹਾਡੇ ਨਾਲ ਸਾਂਝੀ ਕਰ ਲਈ। ਇਹਨੂੰ ਵੈਰੀਫਾਈ ਤੁਸੀਂ ਆਪਦੇ ਤਰੀਕੇ ਨਾਲ ਜ਼ਰੂਰ ਕਰਨਾ ਤੇ ਜੇ ਕੋਈ ਤੁਹਾਨੂੰ ਹੋਰ ਜਾਣਕਾਰੀ ਚਾਹੀਦੀ ਹੋਈ ਉਹ ਤੁਸੀਂ ਬਾਈ ਹੁਣਾਂ ਦੇ ਨਾਲ ਗੱਲਬਾਤ ਕਰਕੇ ਉਹਨਾਂ ਤੋਂ ਲੈ ਲਿਓ। ਨੰਬਰ ਚੱਲਦਾ ਸਕਰੀਨ ਤੇ। ਜਿਹੜਾ ਵੀ ਜਾਨਵਰ ਤੁਹਾਨੂੰ ਪਸੰਦ ਆਵੇ ਉਹਦੇ ਬਾਰੇ ਜਿਹੜੀ ਤੁਸੀਂ ਹੋਰ ਪੁੱਛ ਪੜਤਾਲ ਕਰਨੀ ਹੈ ਉਹ ਤੁਸੀਂ ਕਰ ਸਕਦੇ ਆ। ਵੀਡੀਓ ਜਾਂਦੇ ਜਾਂਦੇ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਜੇ ਇੱਕ ਵਾਰ। ਤੇ ਜੇ ਕਿਸੇ ਸੱਜਣ ਨੇ ਆਪਦੇ ਕਿਸੇ ਜਾਨਵਰ ਦੀ ਐਡ ਕਰਵਾਉਣੀ ਹੋਵੇ ਆਪਣੇ ਇਸ ਚੈਨਲ ਤੇ, ਤਾਂ ਇੱਥੇ ਵੀਡੀਓ ਦੇ ਅਖੀਰ ਦੇ ਵਿੱਚ ਆਪਣਾ ਨੰਬਰ ਚੱਲਦਾ ਹੁੰਦਾ, ਇੱਥੇ ਤੁਸੀਂ ਮੇਰੇ ਨਾਲ ਗੱਲਬਾਤ ਕਰ ਸਕਦੇ ਆ ਦੋਸਤੋ। ਸੋ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।